ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਨੇਰ, ਇਹ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਜੀਰੇ ਦੇ ਬਿਲਕੁਲ ਨਾਲ ਦਾ ਇਹ ਪਿੰਡ, ਹਾਈਵੇ ਦੇ ਉੱਤੇ ਹੀ ਆਉਂਦਾ, ਲਗਭਗ 2 ਕਿਲੋਮੀਟਰ 3 ਕਿਲੋਮੀਟਰ ਸਾਈਡ ਤੇ ਹਟਵਾਂ ਹਾਈਵੇ ਤੋਂ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰਾਂ ਨੇ ਖੇਤੀਬਾੜੀ ਨਾਲ ਸੰਬੰਧਿਤ ਜਾਂ ਤਾਂ ਕਹਿ ਲਓ ਤੇ ਜਾਂ ਇਹ ਕਹਿ ਲਓ ਵੀ ਜਿਹਨੇ ਸਾਈਲੇਜ ਦਾ ਕੰਮ ਕਰਨਾ, ਮੱਕੀ ਬੀਜਣੀ ਹੈ ਜਾਂ ਮੱਕੀ ਵੱਢਣੀ ਹੈ, ਉਹਦੇ ਨਾਲ ਸੰਬੰਧਿਤ ਦੋ ਸਾਹਮਣੇ ਤੁਸੀਂ ਸਿੰਗਲ ਰੋ ਵਾਲੀਆਂ ਮਸ਼ੀਨਾਂ ਦੇਖੋ ਸ਼ਕਤੀਮਾਨ ਕੰਪਨੀ ਦੀਆਂ। ਇੱਕ ਇਹ ਜਿਹੜੇ ਮਲਟੀ ਕ੍ਰੌਪਸ ਪਲਾਂਟਰ ਹੈ, ਜਿਹੜਾ ਹਰੇਕ ਤਰ੍ਹਾਂ ਦੀ ਬੈੱਡ ਉੱਤੇ ਫਸਲ ਦੀ ਬਿਜਾਈ ਕਰਦਾ, ਇਹ ਵੀ for sale ਹੈ। ਇਹ ਤੋਂ ਇਲਾਵਾ ਇੱਕ ਇਹ ਤੁਸੀਂ 4x4 tractor ਉੱਤੇ ਚੱਲਣ ਵਾਲੀ ਵੱਡੀ ਮਸ਼ੀਨ ਤੇ ਨਾਲ ਇਹਦੇ ਸੋਨਾਲੀਕਾ ਟਰੈਕਟਰ, ਇਹ ਵੀ for sale ਹੈ, ਵੇਚਣਾ ਬਾਈ ਨੇ। ਇਹ ਤੋਂ ਇਲਾਵਾ ਝੋਨੇ ਦੀ ਬਿਜਾਈ ਵਾਲੀ, ਸਿੱਧੀ ਬਿਜਾਈ ਵਾਲੀ ਮਸ਼ੀਨ ਜਿਹੜੀ, ਇਹ ਵੀ ਬਾਈ ਜੀ ਹੋਰਾਂ ਨੇ ਸੇਲ ਕਰ ਦੇਣੀ ਹੈ। ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਰੇਟ ਹਰੇਕ ਆਈਟਮ ਦੇ ਵੀਡੀਓ ਦੇ ਵਿੱਚ ਰੱਖਾਂਗੇ। ਇੱਕ ਇਹ ਤੂੜੀ ਬਣਾਉਣ ਵਾਲਾ ਰੀਪਰ, ਤੂੜੀ ਬਣਾਉਣ ਵਾਲੀ ਮਸ਼ੀਨ for sale ਹੈ। ਇਹ ਤੋਂ ਇਲਾਵਾ ਇੱਕ ਤੁਸੀਂ ਸਾਹਮਣੇ ਮਸ਼ੀਨ ਦੇਖ ਸਕਦੇ ਹੋ ਬਿਜਾਈ ਵਾਸਤੇ, ਇਹ ਵੀ for sale ਹੈ। ਇਹ ਜਿਹੜੀਆਂ ਤੁਹਾਨੂੰ ਮੈਂ ਮਸ਼ੀਨਾਂ ਦਿਖਾਤੀਆਂ, ਜਿਹੜੀ ਮਸ਼ੀਨਰੀ ਦਿਖਾਤੀ ਹੈ, ਇਹ ਤੋਂ ਇਲਾਵਾ ਕਿਉਂਕਿ ਜਿਹੜੇ ਸਾਰੇ ਟੂਲ ਘਰਾਂ 'ਚ ਨਹੀਂ ਖੜ੍ਹੇ ਹੁੰਦੇ, ਇੱਕੋ ਘਰੇ ਠੱਲਣੇ ਔਖੇ ਹੋ ਜਾਂਦੇ, ਇੱਧਰ ਉੱਧਰ ਕਈ ਵਾਰ ਆਪਾਂ ਨੂੰ ਸਾਧਨ ਲਾਉਣੇ ਪੈਂਦੇ ਆ, ਸੰਦ ਲਾਉਣੇ ਪੈਂਦੇ ਆ, ਤਾਂ ਉਹਨਾਂ 'ਚ ਬਾਈ ਹੋਰਾਂ ਤੋਂ ਪਤਾ ਲੱਗਾ ਵੀ ਇੱਕ ਜ਼ੀਰੋ ਡਰਿਲ ਤੇ ਇੱਕ ਰੋਟਾਵੇਟਰ, ਉਹ ਦੋ ਐਡੀਸ਼ਨਲ ਨਾਲ ਚੀਜ਼ਾਂ ਹੋਰ ਆ ਜਿਨ੍ਹਾਂ ਦੀ ਆਪਾਂ ਡਿਮਾਂਡ ਜਾਂ ਡਿਟੇਲ ਬਾਈ ਤੋਂ ਪੁੱਛਾਂਗੇ। ਸੋ ਮਸ਼ੀਨ ਜਿਹੜੀ ਵੀ ਤੁਸੀਂ ਲਿਜਾਣੀ ਚਾਹੁੰਦੇ ਹੋ, ਉਹਦੀ ਫੁੱਲ ਤਸੱਲੀ ਕਰਨ ਦਾ ਹੱਕ ਹੈ ਤੇ ਉਹ ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋ। ਨੰਬਰ ਸਕਰੀਨ ਉੱਤੇ ਚੱਲਦੇ ਰਹਿਣਗੇ। ਮਿਲਦੇ ਆ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰ, ਨਾਮ ਦੱਸੋ, ਤੁਹਾਡੇ ਮਾਈਕ ਲੱਗਾ ਹੋਇਆ।
ਮੇਰਾ ਦੀਪਾ ਸਿੰਘ ਸਨੇਰਾ ਜੀ।
ਦੀਪੇ ਬਾਈ, ਅੱਜ ਸਾਈਲੇਜ ਨਾਲ ਸੰਬੰਧਿਤ ਤਾਂ ਕਹਿ ਲਓ ਵੀ ਸਾਰੀਆਂ ਮਸ਼ੀਨਾਂ ਆਪਾਂ ਅੱਜ ਵੇਚਣ ਲੱਗੇ ਹਾਂ। ਇਹ ਤੋਂ ਇਲਾਵਾ ਕੁਝ ਹੋਰ ਚੀਜ਼ਾਂ ਤੁਹਾਡੇ ਕੋਲੋਂ ਦਿਖਾਤੀਆਂ। ਸ਼ੁਰੂਆਤ ਕਰਾਂਗੇ ਜਿਹੜੀਆਂ ਸ਼ਕਤੀਮਾਨ ਕੰਪਨੀ ਦੀਆਂ ਸਿੰਗਲ ਰੋ ਸਾਈਲੇਜ ਵਾਲੀਆਂ ਮਸ਼ੀਨਾਂ, ਇਹਨਾਂ ਤੋਂ। ਇਹ ਕਿਹੜਾ ਕਿਹੜਾ ਮਾਡਲ ਆ, ਅੰਦਾਜ਼ਾ ਕਿੰਨੀਆਂ ਕੁ ਚੱਲੀਆਂ ਇਹ?
ਇਹ 23 ਮਾਡਲ ਆ ਜੀ ਦੋਵੇਂ ਮਸ਼ੀਨਾਂ।
ਠੀਕ ਹੈ।
ਤੇ ਇਹ ਦੋ ਸੀਜ਼ਨ ਲੱਗੇ ਆ ਜੀ ਇਹਨਾਂ ਦੇ।
ਦੋ ਸੀਜ਼ਨ ਲੱਗੇ ਆ।
ਹਾਂਜੀ, ਤੇ ਦੋਵਾਂ ਦੇ ਆਪਾਂ ਕਹਿ ਲਈਏ ਵੀ ਇਹਨਾਂ ਨੇ ਕੋਈ 60-60 ਕਿੱਲੇ, 70-70 ਕਿੱਲੇ ਦੋਵਾਂ ਨਾਲ ਵੱਢੇ ਆ।
ਠੀਕ ਹੈ।
ਜ਼ਿਆਦੇ ਨਹੀਂ ਗੇ, ਟੋਕੇ ਪਾਏ ਹੋਏ ਇਹਨਾਂ ਦੇ।
ਠੀਕ ਹੈ।
ਦੁਬਾਰਾ ਜਿਹੜੇ ਨਵੇਂ ਟੋਕੇ ਪਾਏ ਹੋਏ ਆ।
ਅੱਛਾ, ਉਹ ਦੁਬਾਰਾ ਪਾਤੇ ਸੀ?
ਉਹ ਪਾ ਤੇ, ਹਾਂਜੀ।
ਮਤਲਬ ਇਸ ਸੀਜ਼ਨ 'ਚ ਫਿਰ ਟੋਕੇ ਬਦਲਣ ਦੀ ਲੋੜ ਨਹੀਂ ਪਊਗੀ?
ਨਹੀਂ ਜੀ, ਟੋਕੇ ਬਦਲਣ ਦੀ ਲੋੜ ਨਹੀਂ ਜੀ ਇਹਨਾਂ ਦੀ।
ਠੀਕ ਹੈ। ਅੱਛਾ, ਕੀ ਡਿਮਾਂਡ ਕਰਦੇ ਹੋ ਬਾਈ ਇਹਨਾਂ ਦੀ?
ਇਹਨਾਂ ਦੀ 1.30 ਦੀ।
1.30 ਇੱਕ ਦਾ ਰੇਟ ਹੈ?
ਹਾਂਜੀ।
2.60 ਦੋਵਾਂ ਦਾ ਰੇਟ ਹੋ ਦੋਸਤੋ, ਸ਼ਕਤੀਮਾਨ ਕੰਪਨੀ ਦੀਆਂ ਸਿੰਗਲ ਰੋ 2023 ਮਾਡਲ ਆ ਦੋਨੇ।
ਦੋ ਰੇਟ, ਹਾਂਜੀ।
ਬਾਹਰੋਂ ਸਾਫ਼ ਸੁਥਰੀਆਂ, ਅੰਦਰੋਂ ਟੋਕੇ ਬਾਈ ਜੀ ਹੋਰੀ ਦੱਸਦੇ ਆ ਵੀ ਇਹਨਾਂ ਦੇ ਦੂਹਰੀ ਵਾਰ ਪਾ ਤੇ ਸੀਗੇ, ਉਹ ਤੁਸੀਂ ਆ ਕੇ ਚੈੱਕ ਕਰ ਲਓਗੇ ਜਿਹੜਾ ਵੀਰ ਖਰੀਦਣਾ ਚਾਹੂਗਾ। ਸੋ ਇਹ ਦੋਨੇ ਮਸ਼ੀਨਾਂ for sale ਆ, ਸਿੰਗਲ ਰੋ ਵਾਲੀਆਂ ਸ਼ਕਤੀਮਾਨ ਕੰਪਨੀ ਦੀਆਂ।
ਬਾਕੀ ਤੁਸੀਂ ਤਸੱਲੀ ਕਰ ਲੈਣੀ ਹੈ ਹਰੇਕ ਪੱਖ ਤੋਂ। 2,60,000 ਜੋੜੇ ਦੀ ਡਿਮਾਂਡ, 1.30 ਇੱਕ ਦਾ ਰੇਟ ਹੈ, ਤੁਸੀਂ ਜਿਹੜੀ ਮਰਜ਼ੀ ਖਰੀਦ ਲਿਓ ਆ ਕੇ। ਇਹ ਤੋਂ ਇਲਾਵਾ ਇੱਕ ਸਾਹਮਣੇ ਜਿਹੜਾ ਉਹ ਇਹ ਪਲਾਂਟਰ ਹੈ, ਜਿਹਦੇ ਨਾਲ ਆਪਾਂ ਬੈੱਡ ਦੇ ਉੱਤੇ ਕਈ ਕਿਸਮ ਦੀ ਬਿਜਾਈ ਕਰ ਸਕਦੇ ਹਾਂ। ਬਾਈ, ਜਿਹੜਾ ਪਲਾਂਟਰ ਹੈ ਇਹ ਕਿਹੜਾ ਮਾਡਲ ਹੈ?
ਇਹ ਵੀ 2023 ਮਾਡਲ ਆ ਜੀ।
2023 ਮਾਡਲ ਹੈ।
ਹਾਂਜੀ।
ਅੱਛਾ, ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ 360 ਹੈ ਜੀ। ਇਹਦੇ ਨਾਲ ਡੈਕਸਾਂ ਵੀ ਆ ਜੀ, ਆਪਣਾ ਮਟਰ, ਮੂੰਗੀ ਤੇ ਚਰੀ ਬੀਜਣ ਵਾਲੀਆਂ।
ਠੀਕ ਹੈ, ਉਹ ਡਿਸਕਾਂ ਵੀ ਨਾਲ ਮਿਲ ਜਾਣਗੀਆਂ?
ਨਾਲ ਹੀ ਦੇ ਦੇਣੀਆਂ, ਉਹਦਾ ਨਾਲ ਹੀ ਦੇ ਦਾਂਗੇ ਜੀ ਉਹ।
ਠੀਕ ਹੈ, 3,60,000 ਇਹਦਾ ਰੇਟ ਹੈ।
ਹਾਂਜੀ।
ਐਤਕੀ ਤਾਂ ਫਿਰ ਮੇਰੇ ਖਿਆਲ 'ਚ ਇਹ ਹੁਣ ਕੋਈ ਬਿਜਾਈ ਹੈ ਐਤਕੀ ਚਲਾਇਆ ਹੀ ਨਹੀਂ ਇਹਨੂੰ?
ਨਹੀਂ ਚਲਾਈ ਨਹੀਂ ਜੀ ਐਤਕੀ। ਨਹੀਂ ਚਲਾਇਆ ਨਹੀਂ।
ਸੋ ਦੋਸਤੋ, 23 ਮਾਡਲ ਹੈ, 23 ਤੇ 24 ਇਹ ਦੋ ਸੀਜ਼ਨ ਚੱਲਿਆ, 25 ਦੇ ਵਿੱਚ ਹਜੇ ਇਹਨੂੰ ਸ਼ੁਰੂ ਕਰਨਾ। ਜਿਹੜਾ ਭਰਾ ਖਰੀਦਣਾ ਚਾਹੁੰਦਾ, ਮੇਰੇ ਖਿਆਲ 'ਚ ਕਾਫੀ ਰਕਮ ਤੁਹਾਡੀ ਐਸੇ ਸੀਜ਼ਨ 'ਚ ਹੀ ਕੱਢ ਦੂ, ਕਿਉਂਕਿ ਜਦੋਂ ਕਣਕ ਵੱਢੀ ਜਾਣੀ ਹੈ ਇੱਕਦਮ ਕੱਸ ਪੈਣਾ ਇਹਨਾਂ ਮਸ਼ੀਨਾਂ ਤੇ ਮੱਕੀ ਦੀ ਬਿਜਾਈ ਵਾਸਤੇ। ਸੀਜ਼ਨ ਚੰਗਾ ਲਾ ਲਓਗੇ, ਇਨਵੈਸਟਮੈਂਟ ਵੀ ਤੁਸੀਂ ਚੰਗੀ ਕਰਨੀ ਹੈ ਤਾਂ ਤਸੱਲੀ ਵੀ ਤੁਸੀਂ ਆ ਕੇ ਕਰਿਓ। ਡਿਸਕਾਂ ਐਡੀਸ਼ਨਲ ਹੁੰਦੀਆਂ, ਮਤਲਬ ਜੇ ਤੁਸੀਂ ਹੋਰ ਫਸਲਾਂ ਬੀਜਣੀਆਂ ਉਹ ਸਾਰੀਆਂ ਬਾਈ ਕਹਿੰਦਾ ਵੀ ਡਿਸਕਾਂ ਵੀ ਸਾਡੇ ਕੋਲ ਇਸ ਟਾਈਮ ਹੈ। ਇਹ ਮੇਰੇ ਖਿਆਲ 'ਚ ਇੱਕ ਇਦਾਂ ਦਾ ਬ੍ਰਾਂਡ ਹੈ ਵੀ ਜੇ ਕਿਸੇ ਵੀਰ ਨੇ ਮੱਕੀ ਬਿਜਾਉਣੀ ਹੈ ਤਾਂ ਉਹ ਪਹਿਲ ਦੇਊਗਾ ਇਸ ਬ੍ਰਾਂਡ ਨੂੰ। ਮਾਚੋ ਕੰਪਨੀ ਦਾ ਇਹ ਜਿਹੜਾ ਮਲਟੀ ਕ੍ਰੌਪਸ ਪਲਾਂਟਰ ਹੈ, ਇਹ ਵੀ for sale ਹੈ। ਇਹਦਾ ਰੇਟ ਤੁਹਾਨੂੰ ਵੀਡੀਓ 'ਚ ਦੱਸਤਾ 3,60,000। ਇਹ ਤੋਂ ਇਲਾਵਾ ਇਹ ਬਾਈ, ਇਹ ਜਿਹੜੀ ਆਪਾਂ 4x4 ਤੇ ਮੱਕੀ ਵਾਲੀ ਮਸ਼ੀਨ ਹੈ, ਇਹ ਮੇਰੇ ਖਿਆਲ 'ਚ ਇਹ ਤਾਂ ਚਾਰ ਓਰੇ ਲੈ ਜਾਂਦੀ ਹੋਊ ਇਕੱਠੇ ਨਾ?
ਹਾਂਜੀ, ਇਹ ਚਾਰ ਓਰੇ ਲੈ ਕੇ ਜਾਂਦੀ ਹੈ ਜੀ।
ਠੀਕ ਹੈ, ਇਹ ਵੀ ਆਪਾਂ ਵੇਚ ਦੇਣੀ ਹੈ ਬਾਈ?
ਹਾਂਜੀ ਹਾਂਜੀ, ਇਹ ਵੀ sale ਆ ਜੀ।
ਇਹ ਕਿਹੜਾ ਮਾਡਲ ਆ ਬਾਈ?
ਇਹ ਵੀ 23 ਮਾਡਲ ਹੀ ਆ ਜੀ ਸਾਰੇ।
23 ਮਾਡਲ ਹੀ ਹੈ।
ਹਾਂਜੀ।
ਠੀਕ ਹੈ ਦੋਸਤੋ, 23 ਮਾਡਲ ਇਹ ਜਿਹੜੀ ਮਸ਼ੀਨ 4x4 tractor ਹੈ। ਬਾਈ, ਟਰੈਕਟਰ ਕਿੰਨੇ ਹਾਰਸ ਪਾਵਰ ਹੈ?
ਇਹ 90 ਆ ਜੀ।
90, ਇਹ ਵੀ 23 ਮਾਡਲ ਹੈ?
ਇਹ ਵੀ 23 ਮਾਡਲ ਆ ਜੀ।
ਇਹ ਫਸਟ ਓਨਰ ਹੀ ਹੋਊ ਮੇਰੇ ਖਿਆਲ 'ਚ ਇਹ, ਕਿ ਸੈਕਿੰਡ ਹੋ ਜਾਣਾ?
ਇਹ ਸਿੰਘ ਆਪਣੇ ਨਾਲ ਇੱਕ ਹੀ ਹੈ, ਪਹਿਲੇ ਨਾਲ ਹੀ ਹੈ ਜੀ।
ਆਪਣੇ ਨਾਲ ਹੀ ਹੈ।
ਠੀਕ ਹੈ। ਅੱਛਾ ਬਾਈ, ਇਹਦਾ ਰੇਟ ਕੀ ਰੱਖਦੇ ਹੋ?
ਇਹਦਾ ਜੀ 17 ਲੱਖ ਤੇ 60,000 ਰੁਪਈਆ ਜੀ।
1760 ਦੋਵਾਂ ਦਾ ਰੇਟ?
ਦੋਵਾਂ ਚੀਜ਼ਾਂ ਦਾ ਜੀ।
ਇਹ ਕੱਲਾ ਕੱਲਾ ਵੇਚ ਸਕਦੇ ਹੋ ਜਾਂ ਕੋਸ਼ਿਸ਼ ਇਕੱਠਿਆਂ ਦੀ ਕਰ?
ਹਾਂਜੀ, ਜਿੱਦਾਂ ਜਿਵੇਂ ਦੋਵਾਂ ਦਾ ਕੋਈ ਆਪਾਂ ਨੂੰ ਚੰਗਾ ਲੱਗਾ, ਆਪਾਂ ਦੋਵੇਂ ਇਕੱਲੇ ਇਕੱਲੇ ਹੀ ਵੇਚ ਦਾਂਗੇ।
ਠੀਕ ਹੈ। ਸੋ ਦੋਸਤੋ, ਵੈਸੇ ਇਹ ਦੋਨੇ, ਕਿਉਂਕਿ ਜੇ ਕਈ ਵਾਰ ਰਕਮ ਜ਼ਿਆਦਾ ਹੁੰਦੀ ਹੈ, ਚੀਜ਼ ਵੱਡੀ ਹੈ, ਮਸ਼ੀਨਰੀ ਵੱਡੀ ਹੈ, ਤਾਂ ਫਿਰ ਇਹ ਹੋ ਜਾਂਦਾ ਮਨ 'ਚ ਵੀ ਚਲੋ ਜੇ ਦੋਨੇ ਨਹੀਂ ਵਿਕਦੇ ਤੇ ਫਿਰ ਆਪਾਂ ਸੀਜ਼ਨ ਲਾ ਲਾਂਗੇ। ਬਾਕੀ ਤੁਸੀਂ ਗੱਲਬਾਤ ਕਰ ਲਓ। ਟਰੈਕਟਰ ਕਿਉਂਕਿ 2023 ਮਾਡਲ ਹੈ ਤੇ ਮਸ਼ੀਨ ਵੀ 2023 ਮਾਡਲ ਆ, ਦੋਨੇ ਨਵੀਆਂ ਹੀ ਹੈ।
ਇਹਦੇ ਨਾਲ ਵੀਰੇ ਜਿੱਦਾਂ ਐਕਸਟਰਾ ਆਪਾਂ 60-70 ਹਜ਼ਾਰ ਰੁਪਈਏ ਦਾ ਸਮਾਨ ਨਾ ਥੱਲੇ ਐਕਸਟਰਾ ਲੱਗਾ ਹੋਇਆ ਵਾ।
ਅੱਛਾ, ਠੀਕ ਹੈ।
ਵੇਟ ਵੀ ਮੂਹਰੇ ਜਿੱਦਾਂ ਕੰਪਨੀ ਨੇ ਘੱਟ ਦਿੱਤੇ, ਵੇਟ ਵੀ ਆਪਾਂ ਜ਼ਿਆਦਾ ਲਵਾਏ ਇਹਦੇ, ਜ਼ਿਆਦਾ ਲਵਾਏ ਹੋਏ ਆ ਥੱਲੇ, ਜਾਣੀ ਕਿ ਆਪਾਂ ਜਿਹੜੀ ਸਪੋਰਟ ਆ 60 ਤੋਂ 70 ਹਜ਼ਾਰ ਰੁਪਈਆ ਥੱਲੇ ਲੱਗਾ ਹੋਇਆ ਜੀ।
ਠੀਕ ਹੈ। ਸੋ ਦੋਸਤੋ, ਅੱਛਾ, ਠੀਕ ਹੈ। ਸੋ ਦੋਸਤੋ, ਇਹ ਖਰਚਾ ਬਾਈ ਜੀ ਹੋਰੀ ਕਹਿੰਦੇ ਵੀ ਏਜੰਸੀ ਤੋਂ ਕਢਾਉਣ ਤੋਂ ਬਾਅਦ।
ਇੱਕ ਜਿਹੜੇ ਜੈਕ ਜਿਹੜੇ ਲਾਏ ਆ ਜੀ ਆਪਾਂ ਇਹਦੇ ਆਵੇ, ਇਹ ਵੀ ਆਪਣਾ 30,000 ਰੁਪਈਆ ਖਰਚਾ ਵੱਖਰਾ ਆਇਆ ਜੀ ਇਹਦਾ, ਜੈਕ ਲੱਗੇ ਹੋਏ ਸਾਈਡ ਤੇ ਆਵੇ,
ਠੀਕ। ਅੱਛਾ, ਠੀਕ ਹੈ, ਇਹ ਵੀ ਵੱਖਰੇ ਲਵਾਏ ਹੋਏ।
ਇਹ ਵੀ ਵੱਖਰੇ ਲਵਾਏ ਹੋਏ ਨੇ।
ਸੋ ਕਾਫੀ ਕੁਝ ਵੱਖਰਾ ਦੋਸਤੋ ਇਹਦਾ ਕਰਵਾਇਆ ਸਟੀਅਰਿੰਗ ਵੀ ਬਈ ਇਹ ਤਾਂ ਬਾਅਦ ਚ ਹੀ ਲਵਾਇਆ ਹੋਣਾ ਮੇਰੇ ਖਿਆਲ 'ਚ।
ਹਾਂਜੀ ਹਾਂਜੀ ਹਾਂਜੀ, ਬਾਅਦ ਚ ਹੀ ਕੰਪਨੀ ਨੇ ਸਟੀਅਰਿੰਗ ਲਾ ਕੇ ਦਿੱਤਾ ਜੀ ਬਾਅਦ ਚ।
ਠੀਕ ਹੈ। ਸੋ ਦੋਸਤੋ, ਇਹ ਵੀ ਬਾਅਦ ਚ ਹੀ ਲੱਗਦਾ ਹੈ। 60-70 ਹਜ਼ਾਰ ਰੁਪਇਆ ਐਕਸਟਰਾ ਇਹ ਤੇ ਲੱਗਾ ਹੋਇਆ। ਬਾਕੀ ਇਹ ਟਰੈਕਟਰ ਇਹ ਤਾਂ ਧਿਆਨ ਚ ਰੱਖ ਲਓ ਵੀ ਮੱਕੀ ਜਦੋਂ ਵੱਢਦੇ ਆ ਉਦੋਂ ਹੀ ਇਹਨਾਂ ਨੇ ਵਰਤਿਆ, ਕੋਈ ਵਾਹੀ ਤੇ ਨਹੀਂ ਵਰਤਿਆ ਇਹ। ਸੋ ਇਹ ਟਰੈਕਟਰ ਤੇ ਨਾਲ ਮਸ਼ੀਨ for sale. ਇੱਕ ਝੋਨੇ ਦੀ ਸਿੱਧੀ ਬਿਜਾਈ ਵਾਲੀ ਮਸ਼ੀਨ ਬਾਈ ਜੀ ਹੋਰਾਂ ਕੋਲ ਹੈਗੀ ਹੈ, ਇਹਦੀ ਵੀ ਜਾਣਕਾਰੀ ਲੈ ਲੈਂਦੇ ਆਪਾਂ। ਬਾਈ, ਇਹ ਝੋਨਾ ਬੀਜਦੀ ਹੈ ਫਿਰ ਸਿੱਧਾ? ਇਹ ਕਿਹੜਾ ਮਾਡਲ ਆ ਬਾਈ?
ਇਹ 20 ਮਾਡਲ ਆ ਜੀ।
20 ਮਾਡਲ ਹੈ। ਅੱਛਾ, ਇਹਦੇ ਨਾਲ ਝੋਨਾ ਤੁਸੀਂ ਬੀਜਿਆ ਹੋਊਗਾ, ਠੀਕ ਉੱਗਰ ਆਉਂਦਾ ਵਧੀਆ?
ਹਾਂਜੀ, ਬਹੁਤ ਵਧੀਆ ਜੀ ਇਹਦੀ ਬਿਜਾਈ।
ਠੀਕ ਹੈ।
ਬੀਜਿਆ ਝੋਨਾ ਜਦੋਂ ਆਪਾਂ ਪਹਿਲਾਂ ਬੀਜਦੇ, ਮੁੜ ਕੇ ਤੁਹਾਨੂੰ ਪਤਾ ਲੇਟ ਹੋ ਗਈ ਥੋੜਾ ਜਿਹਾ, ਸਰਕਾਰ ਨੇ ਕਰਤਾ, ਉਹਦਾ ਕਰਕੇ ਫਿਰ ਬੀਜਣੋਂ ਹਟ ਗਏ ਸੀਗੇ ਜੀ। ਹੁਣ ਫਿਰ 1 ਜੂਨ ਨੂੰ ਹੋ ਗਿਆ।
ਠੀਕ ਹੈ, ਹੁਣ ਫੇਰ ਬਿਜਾਈ ਹੋ ਸਕਦੀ ਹੈ ਇਹਦੇ ਨਾਲ।
ਹਾਂਜੀ ਹਾਂਜੀ।
ਕੀ ਰੇਟ ਰੱਖਦੇ?
ਇਹਦਾ 35,000 ਰੁਪਈਆ ਰੇਟ ਹੈ ਜੀ।
ਦੋਸਤੋ, 35,000 ਰੇਟ ਹੈ, 2020 ਮਾਡਲ ਹੈ, ਇਹ ਝੋਨੇ ਦੀ ਸਿੱਧੀ ਬਿਜਾਈ ਵਾਲੀ ਮਸ਼ੀਨ ਹੈ। ਜਿਹੜਾ ਵੀਰ ਖਰੀਦਣਾ ਚਾਹਵੇ ਕੰਟੈਕਟ ਕਰ ਲਿਓ ਤੁਸੀਂ। ਇਹ ਇਹਦੀ ਕੰਡੀਸ਼ਨ ਹੈ ਜਿਹੜੀ ਤੁਸੀਂ ਚੈੱਕ ਕਰ ਸਕਦੇ ਹੋ। ਦੂਜੀਆਂ ਚੀਜ਼ਾਂ ਬਾਰੇ ਬਾਈ ਡਿਟੇਲ ਬਾਅਦ ਚ ਲਵਾਂਗੇ, ਪਹਿਲਾਂ ਇਹ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਇੱਕ ਰੋਟਾਵੇਟਰ ਤੁਸੀਂ ਦੱਸ ਰਹੇ ਸੀ, ਉਹ ਕਿੰਨੇ ਫੁੱਟ ਹੈ?
ਹਾਂਜੀ, ਉਹ 8 ਫੁੱਟ ਆ ਜੀ।
8 ਫੁੱਟਾ।
ਹਾਂਜੀ, ਉਹਦਾ 50,000 ਰੁਪਈਆ ਜੀ।
ਕੀ ਰੇਟ ਰਹੂਗਾ ਉਹਦਾ? ਇੱਕ ਜ਼ੀਰੋ ਡਰਿਲ ਦੀ ਗੱਲ ਕੀਤੀ ਸੀ ਤੁਸੀਂ।
ਜ਼ੀਰੋ ਡਰਲ 17 ਮਾਡਲ ਆ ਜੀ, ਦੋ ਸੀਜ਼ਨ ਹੀ ਲਾਏ ਉਹਦੇ ਨਾਲ।
ਦੋ ਸੀਜ਼ਨ ਹੀ ਚਲਾਈ ਹੈ।
ਹਾਂ, ਉੱਦਾਂ ਨਵੀਂ ਪਈ ਆ ਤੇ ਉਹ ਜਾਣੀ ਕਿ 50-55 ਹਜ਼ਾਰ ਦੀ ਉਹ ਦੇ ਦਾਂਗੇ।
50,000 ਦੀ ਉਹ ਦੇ ਦਾਂਗੇ।
50,000 ਦੀ ਲਾ ਲਓ।
ਅੱਛਾ, ਉਹ ਹੋਰ ਘਰੇ ਠੱਲੀ ਵੀ ਹੈ?
ਹਾਂਜੀ, ਉਹ ਹੋਰ ਘਰੇ ਖੜੀ ਹੈ ਜੀ।
ਉਹਦੀਆਂ ਫੋਟੋ ਵੀਡੀਓ ਜੇ ਕੋਈ ਮੰਗਾਉਣਾ ਚਾਹੁੰਦੇ ਭੇਜ ਦੇਣ।
ਹਾਂਜੀ, ਉਹ ਮੰਗਾ ਦਾਂਗੇ ਤੁਹਾਨੂੰ ਜੀ।
ਠੀਕ ਹੈ। ਇਹ ਤੋਂ ਇਲਾਵਾ ਬਈ ਇਹ ਜਿਹੜਾ ਆਪਣੇ ਸਾਹਮਣੇ ਮਸ਼ੀਨ ਹੈਗੀ ਹੈ, ਇਹਦੀ ਕੀ ਡਿਟੇਲ ਹੈ, ਕਿਹੜਾ ਮਾਡਲ ਹੈ ਇਹ?
ਇਹ 2023 ਮਾਡਲ ਆ ਜੀ।
2023 ਮਾਡਲ।
ਹਾਂਜੀ, ਇਹਦਾ 180 ਜੀ।
ਇਹਦਾ ਰੇਟ ਕੀ ਰਹੂਗਾ? 1,80,000।
ਹਾਂਜੀ,
ਦੋਸਤੋ, 2023 ਮਾਡਲ, ਮਾਰ ਕੇ ਵੈਸੇ ਪੱਕੇ ਹੀ ਲੱਗੇ ਹੁੰਦੇ ਉੱਤੇ, ਜਿਹੜਾ ਵੀਰ ਵੇਖਣਾ ਚਾਹਵੇ ਸਾਹਮਣੇ ਦੇਖ ਸਕਦੇ ਹੋ। 23 ਨਵੇਂ ਬਲੇਟ ਆ ਬਿਲਕੁਲ, ਕਿਉਂਕਿ ਮਾਡਲ ਤੇ ਇਹੀ ਹੈ ਤੇ 25 ਚ ਆਪਾਂ ਵੀਡੀਓ ਬਣਾ ਰਹੇ ਹਾਂ, ਇਹਦਾ ਮਤਲਬ ਦੋ ਸੀਜ਼ਨ ਚੱਲੀ ਹੈ। ਇਹ ਵੀ for sale ਹੈ। ਮੇਰੇ ਖਿਆਲ 'ਚ ਇਹ ਬਈ ਇਹ 9 ਫੁੱਟ ਹੈ ਜਾਂ 8.5 ਫੁੱਟ ਹੋਊਗੀ? 8.5।
8.5 ਫੁੱਟ ਅੰਦਰਲਾ ਜੀ।
ਠੀਕ। ਸੋ ਦੋਸਤੋ, ਚੌੜਾਈ ਇਹਦੀ 8.5 ਫੁੱਟ ਹੈਗੀ ਹੈ। ਇਹਦਾ ਰੇਟ 180 ਬਾਈ ਹੋਰਾਂ ਨੇ ਰੱਖਿਆ। ਇਹ ਤੋਂ ਇਲਾਵਾ ਇੱਕ ਚਾਨੀ ਕੰਪਨੀ ਦੀ ਇਹ ਮਸ਼ੀਨ ਜਿਹੜੀ ਤੂੜੀ ਵਾਲੀ ਹੈ, ਇਹ ਵੀ 2023 ਮਾਡਲ ਹੀ ਹੈ।
ਹਾਂਜੀ,
ਇਹਦਾ ਬਾਈ ਕੀ ਰੇਟ ਰਹੂਗਾ?
ਇਹ 3 ਲੱਖ ਰੁਪਈਆ ਰੇਟ ਆ ਜੀ ਇਹਦਾ।
3 ਲੱਖ ਰੁਪਏ।
ਹਾਂਜੀ,
ਇਹ ਸਾਰੇ ਜਿਹੜੇ ਸੰਦ ਆ 2023 ਚ ਹੀ ਕਢਾਏ ਸੀ ਫਿਰ ਤੁਸੀਂ,
ਸਾਰੇ ਨਵੇਂ। ਹਾਂਜੀ, 23 ਚ ਹੀ ਲਏ ਸੀ ਸਾਰੇ ਜੀ ਇਹ।
ਤੇ 25 ਚ ਆਪਾਂ sale ਕਰ ਦਿੰਦੇ ਹਾਂ।
25 sale ਕਰ।
ਸੋ ਦੋਸਤੋ, ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਤੁਸੀਂ ਸੰਪਰਕ ਬਾਈ ਹੋਰਾਂ ਨਾਲ ਕਰ ਸਕਦੇ ਹੋ। ਇਹਦਾ ਰੇਟ 3 ਲੱਖ ਰੁਪਇਆ, 2023 ਮਾਡਲ ਇਹ ਮਸ਼ੀਨ ਤੂੜੀ ਵਾਲੀ। ਇਹ ਤੋਂ ਇਲਾਵਾ ਸਾਰੀਆਂ ਆਈਟਮਾਂ ਤੁਹਾਨੂੰ ਇਹ ਤੋਂ ਪਹਿਲਾਂ ਦਿਖਾ ਚੁੱਕੇ ਹਾਂ। ਵੀਡੀਓ ਨੂੰ ਲਾਸਟ ਤੱਕ ਦੇਖਿਆ ਤੁਸੀਂ, ਧੰਨਵਾਦ।
ਇੱਕ ਜੈਫਸੀ ਆਪਣੇ ਕੋਲ ਵੀਰ ਜੀ, ਜੈਫਸੀ ਇੱਕ।
ਅੱਛਾ, ਜਿਪਸੀ ਉਹ ਕਿਹੜਾ ਮਾਡਲ ਹੈ?
ਹਾਂਜੀ, ਉਹਦੀਆਂ ਫੋਟੋਆਂ ਪਾ ਦਾਂਗੇ। ਉਹ ਮੈਨੂੰ ਲੱਗਦਾ ਹੋਊਗੀ 99 98 ਮਾਡਲ ਹੋਊਗੀ ਜੀ।
ਠੀਕ ਹੈ, ਉਹਦੇ ਬਾਰੇ ਦੋਸਤੋ ਤੁਸੀਂ ਅਲੱਗ ਤੋਂ ਗੱਲ ਵੀਰ ਨਾਲ ਕਰ ਲਿਓ, ਉਹ ਵੀ ਤੁਹਾਨੂੰ ਦੱਸ ਦੇਣਗੇ ਉਹਦੀ ਡਿਟੇਲ।
ਹਾਂਜੀ।
ਧੰਨਵਾਦ।